ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸਿੱਖ ਵੀਰਾਂ ਨੂੰ ਬੇਨਤੀ ਕਰਦਾ, ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਣੇ ਗੁਰਸਿੱਖ ਪਰਿਵਾਰ ਆ ਬੀਬੀ ਸਰਬਜੀਤ ਕੌਰ, ਜਿਨ੍ਹਾਂ ਦੇ ਬੇਟੀ ਜਵਾਨ ਆ ਤੇ ਕਿਰਾਏ ਤੇ ਵਿਚਾਰੇ ਰਹਿ ਰਹੇ ਆ, ਆਪਣਾ ਘਰ ਆ ਤੇ ਛੱਤ ਡਿੱਗ ਚੁੱਕੀ ਸੀ ਤੇ ਹੁਣ ਵਿਚਾਰਿਆਂ ਨੇ ਔਖੇ ਸੌਖੇ ਹੋ ਕੇ ਖੜਾ ਕੀਤਾ ਵਾ ਤੇ ਹੁਣ ਇਹਦੀ ਛੱਤ ਜਿਹੜੀ ਆ, ਮੈਂ ਚਾਹੁੰਦਾ ਵਾਂ ਗੁਰਮੁਖ ਪਰਿਵਾਰ ਆ, ਘਰੋਂ ਬਹੁਤ ਗਰੀਬ ਆ, ਇਹਨਾਂ ਦੀ ਛੱਤ ਦੀ ਜਿਹੜੀ ਸੇਵਾ ਆ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕੀਤੀ ਜਾਵੇ। ਮੈਂ ਚਾਹੁੰਦਾ ਵਾਂ ਕਿ ਇਹ ਜਿਹੜੀ ਛੱਤ ਆ ਇਹ ਆਪਣੇ ਘਰ ਦੇ ਵਿੱਚ ਬਹਿਣ ਜੋਗੇ ਹੋ ਜਾਣ, ਤਾਂ ਜੋ ਇਹਨਾਂ ਦੀ ਛੱਤ ਡਿੱਗਣ ਕਰਕੇ ਵਿਚਾਰੇ ਕਿਰਾਏ ਦੇ ਉੱਤੇ ਕਿਸੇ ਦੇ ਘਰ, ਬਗਾਨੇ ਘਰ ਦੇ ਵਿੱਚ ਰਹਿ ਰਹੇ ਆ, ਕਿਰਾਇਆ ਭਰ ਰਹੇ ਆ। ਬੇਟੇ ਜਵਾਨ ਆ ਤੇ ਇਹਨਾਂ ਦਾ ਕਾਰੋਬਾਰ ਬਹੁਤ ਗਰੀਬ ਪਰਿਵਾਰ ਆ ਤੇ ਮੈਂ ਚਾਹੁੰਦਾ ਵਾਂ ਕਿ ਆ ਜਿਹੜੀ ਸੇਵਾ ਜਿਹੜੀ ਛੱਤ ਦੀ ਇਹਨਾਂ ਦੀ ਕੀਤੀ ਜਾਵੇ। ਐਨ ਆਰ ਆਈ ਵੀਰਾਂ ਦੇ ਗਾੜੀ, ਖਾਲਸਾ ਪੰਥ ਗਾੜੀ, ਕਿ ਗੁਰਮੁਖ ਪਰਿਵਾਰ ਆ, ਇਹਦੀ ਜਿਹੜੀ ਸੇਵਾ ਆ ਛੱਤ ਦੀ ਉਹ ਜਿਹੜੀ ਆ ਕੀਤੀ ਜਾਵੇ, ਤਾਂ ਜੋ ਇਹ ਆਪਣੇ ਘਰ ਬਹਿਣ ਜੋਗੇ ਪਰਿਵਾਰ ਹੋ ਜਾਵੇ। ਮੈਂ ਸਾਰੇ ਐਨ ਆਰ ਆਈ ਵੀਰਾਂ ਅੱਗੇ ਬੇਨਤੀ ਕਰਦਾ ਵਾਂ ਕਿ ਇਹ ਜਿਹੜੀ ਸੇਵਾ ਆ ਇਹਨਾਂ ਦੀ ਪਰਿਵਾਰ ਦੀ ਛੱਤ ਦੀ ਸੇਵਾ ਆ, ਉਹ ਗੁਰਮੁਖ ਪਰਿਵਾਰ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਛੱਤ ਦੇਖੋ, ਇਹਨਾਂ ਖੜੇ ਬਹੁਤ ਔਖੇ ਕੀਤੇ ਆ ਤੇ ਹੁਣ ਛੱਤ ਦੀ ਮੁਸ਼ਕਲ ਆ। ਛੱਤ ਜਿਹੜੀ ਆ ਇਹਦੀ ਛੱਤ ਜਿਹੜੀ ਆ ਉਹ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਦੀ ਛੱਤ ਜਿਹੜੀ ਆ ਪਵਾਈ ਜਾਵੇ, ਤਾਂ ਜੋ ਇਹ ਵਿਚਾਰੇ ਆਪਣੇ ਘਰ ਬਹਿਣ ਜੋਗੇ ਜਿਹੜੇ ਆ ਉਹ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੜੀ ਗਾਂਹ ਹੋ ਕੇ ਵਿਖਾ ਦਿਓ, ਗਾਂਹ ਮੜੀ ਵਿਖਾ ਦਿਓ ਦੋ ਪਾਸੇ, ਇੱਕ ਇੱਧਰ ਤੇ ਇੱਕ ਉੱਧਰ। ਹੋ ਗਈ।